в ਕੰਧ ਤੇ ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਆਪਣਾ ਜਿਹੜਾ ਹੈਗਾ ਨਿਕਲਿਆ ਹੈਗਾ ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ ਕੇਵੀ ਸਕੂਲ ਨਹੀਂ ਵਾਲਾ ਥਾਣਾ ਜਿਹੜੇ ਜੇ ਪੈਂਦਾ ਹੈਗਾ ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ ਉਸ ਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਹੈਗਾ ਉਹਦੇ ਨਾਲ ਟੱਚ ਤੇ ਸਨ ਉਹ ਉਹਨਾਂ ਉਹਦੇ ਉਹਨਾਂ ਨਾਲ ਟੱਚ ਸਨ ਉਹਨਾਂ ਨੇ ਹੀ ਜਾਨਕੀ ਹੈਂਡਲਰ ਜਿਹਨੂੰ ਆਪਾਂ ਕਹਿੰਨੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੋਤ ਐਂਡ ਦੂਸਰਾ ਜਿਹੜਾ ਹੈਗਾ ਬਣਾ ਰਾਜਪ੍ਰੀਤਾ ਤਾਂ ਉਹਨੇ ਹੀ ਇਹਨਾਂ ਨੂੰ ਫਿਰ ਪੈਸੇ ਵੀ ਭੇਜੇ ਸੀ ਤਾਂ ਉਹਨੇ ਹੀ ਤਾਂ ਕਿਹਾ ਸੀ ਪ੍ਰੇਰਿਤ ਕੀਤਾ ਸੀ ਇਹ ਕੰਮ ਕਰਨਾ ਹੈਗਾ ਆਪਾਂ ਤੇ ਉਹਨੇ ਉਹਦੇ ਕਹਿਨ ਤੇ ਕੀਤਾ ਸੀ ਤੇ ਫਿਰ ਐਸੀ ਜਿਹੜੇ ਨਵਜੋਤ ਤੇ ਜਿਹੜਾ ਹੈਗਾ ਰਾਜਪ੍ਰੀਤਾ ਹੈਗਾ ਇਹਨੂੰ ਗ੍ਰਿਫਤਾਰਚ ਨੂੰ ਕੀਤਾ ਹੈਗਾ ਸਾਡੀ ਟੀਮ ਨੇ ਇਨਾਂ ਕੋਲ ਐਸੀ ਮੋਬਾਈਲ ਫੋਨ ਵੀ ਦੋਆ ਤੋਂ ਜਿੰਨੀ ਕੋਈ ਕਹਿੰਦੇ ਬਰામਤ ਕੀਤੇ ਹੈਗੇ ਚਾਰ ਮੋਬਾਈਲ ਫੋਨ ਕੀਤੇ ਹੈ ਇੱਕ Jio ਦੀ ਡਾੰਗਲ ਹੈ ਜਿਹਦੇ ਨਾਲ ਹੀ ਡਾਟਾ ਵਰਤਦੇ ਸੀ ਤੋਂ ਸਿਮਿਲਰਲੀ ਜਿਹੜਾ ਇਹ ਜਿਹੜਾ ਆਪਣੇ ਰਾਮੇ ਥਾਣੇ ਵਾਲਾ ਜਿਹੜਾ ਬੰਦਾ ਹੈਗਾ ਜਿਹੜਾ ਕਿ ਕਾਉਂਟਰ ਇੰਟੈਲੀਜੈਂਸ ਮੈਂ ਜਿੱਦਾਂ ਦਾ ਸਿਆਪਾ ਉਦੋਂ ਦੀਆਂ ਜ਼ਿਲ੍ਹਾ ਪੁਲਿਸ ਕਾਉਂਟਰ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ ਟੈਕਨੀਕਲ ਵੀ ਹੁੰਦੀ ਆ ਉਹ ਹੁੰਦੀ ਆ ਤਾਂ ਉਹ ਜਿਹੜਾ ਬੰਦਾ ਇਹ ਫੜਿਆ ਰਾਮੇ ਵਾਲੇ ਚ ਉਹ ਜਿਹੜਾ ਅਪਣੇ ਨਈਆਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਇਹ ਉਹ ਜਿਹੜੇ ਨਵਜੋਤ ਊਰੀ ਹੈਗੇ ਆ ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ ਤਾਂ ਇਦਾਂ ਇਹਨਾਂ ਦੀ ਚੇਨ ਬਣੀ ਹੈਗੀ ਆ ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ ਹੁਣ ਇਹੀ ਇਹਨਾਂ ਦਾ ਰਿਮਾਂਡ ਲੈ ਰਹੇ ਆ ਜੀ ਜਿਹੜੇ ਤੇ ਹੈਗੇ ਆ ਨਈਆਂ ਵਾਲੇ ਥਾਣੇ ਦੇ ਉਹਨਾਂ ਦਾ ਤਾਂ ਇਹੀ ਰਿਮਾਂਡ ਲੈ ਲਿਆ ਹੈਗਾ ਉਹਨਾਂ ਦੀ ਫਰਦਰ ਪੁੱਛਗਿੱਛ ਚੱਲ ਰਹੀ ਹੈਗੀ ਆ ਹੋਰ ਵੀ ਪਤਾ ਲੱਗੂਗਾ ਕਿ ਜੀ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤਾਂ ਨਹੀਂ ਕਰ ਰਹੀ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ ਤਾਂ ਬਾਕੀ ਇਹ ਸਾਰੇ ਕਿੰਨਾ ਮੋਡਿਊਲ ਓਪਰੇਟ ਹੋਇਆ ਕੋਈ ਹੋਰ ਤਰੀਕਾਟ ਹੈਗਾ ਸੋ ਉਹਨਾਂ ਨੇ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ ਉਹ ਕੋਈ ਰਹਿਣ ਵਾਲੇ ਆ ਜੀ ਜੀ ਇਹਨਾਂ ਨੂੰ ਕੋਈ ਆਇਡੈਂਟੀਫਾਈ ਕੀਤੀ ਵੀ ਇਸ ਜਗ੍ਹਾ ਵੀ ਤੁਸੀਂ ਐਸਸੀ ਲਿਖਣੀ ਹੈ ਜਾਂ ਕਿਸ ਦਾ ਜਦ ਜੋ ਹੁਣ ਤਾਂ ਹੀ ਸਾਡੀ ਮੋਡਲੀ ਪੁੱਛ ਕੇ ਇਸ 'ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ ਇਨਾਂ ਨੂੰ ਜਿਹੜਾ ਬੰਦਾ ਹੈਗਾ ਹੈ ਹੈਂਡਲਰ ਹੈਗਾ ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਇਹ ਲਿਖਣ ਦੀ ਜਗ੍ਹਾ ਉਹਨਾਂ ਨੇ ਦੱਸੀ ਸੀ ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ ਹੈ ਜਿਹੜਾ ਹੈਂਡਲਰ ਹੈ ਉਹ ਕੀ ਸੀ ਹੈਂਡਲਰ ਬਾਹਰ ਬੈਠਾ ਹੈ ਜੀ ਕੈਨੇਡਾ ਬੈਠਾ ਹੈਗਾ ਨਹੀਂ ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ ਹੁਣ ਉਹਦੀ ਕੋਕ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ ਉਹਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ ਵਿਦਿਅਕ ਦੇਚ ਕਿਉਂ ਕ੍ਰਿਮੀਨਲ ਵੀ ਅਜਿਹੀ ਸਾਰੀ ਉਹ ਹੁਣ ਪਤਾ ਆਪਾਂ ਨੂੰ ਲੱਗੇਗਾ ਕਿ ਜਿੰਨਾਂ ਕਿਹੜੇ ਬੱਧੇ ਕਿੰਨੇ ਬੱਧੇ ਪੈਸੇ ਦੇਖੋ ਜੀ ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਨੇ ਆ ਜਿੱਦਾਂ ਇੱਕ ਹੁੰਦੀ ਨਹੀਂ ਇੱਕ ਮਨੀ ਟਰਾਂਸਫਰ ਵਾਲੇ ਇਹਦੇ ਚ ਕਿ ਰੀ ਏਜੰਸੀ ਹੈਗੀ ਆ ਉਹਦੇ ਨਾਲ ਹੀ ਵੀ ਪੈਸੇ ਆਏ ਆ ਕੁਝ 31000 ਰੁਪਏ ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ ਸੋ ਇੰਨਾ ਕ ਹਜੇ ਮੁੱਢਲਾ ਸਾਨੂੰ ਪਤਾ ਲੱਗਾ ਰੌਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਸਹੀ ਟਰੈਕ ਕੀਤਾ ਲੱਖ ਪਲੱਸ ਹੀ ਹੈ ਬਾਕੀ ਨੂੰ ਅਸੀਂ ਹੋਰ ਜਣਕੀ ਏਜੰਸੀਆਂ ਤੋਂ ਸਾਰਾ ਪਤਾ ਕਰਨਾਗੇ ਹੋਰ ਵੀ ਨਾ ਆਇਆ ਹੋਵੇ ਪੈਸਾ ਕਿੰਨੇ ਵਾਰੀ ਚੱਕ ਪਾਏਗੇ ਅਲੱਗ-ਅਲੱਗ ਕਰਕੇ ਅਲੱਗ-ਅਲੱਗ ਕਿਸ਼ਤਾਂ ਕਦੀ 5 ਕਦੀ 10 ਕਰਕੇ ਉਹ ਲੈਦੇ ਸਾਰੇ ਪੈਸੇ ਹਾਂਜੀ ਇਹ ਜਿਹੜੇ ਖਾਤੇ ਜਿਹਦੇ ਪੈਸੇ ਇਹ ਜਿਹੜੇ ਜੋਤੀ ਹੋਰਾਂ ਦੇ ਖਾਤੇ ਪਈ ਸੀ ਇਹ ਇੰਨੇ ਗਾਂ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ ਇਹਨੂੰ ਇੰਨੇ ਗਾਂ ਦਿੱਤੇ ਸੀ ਜਦੋਂ ਯੂਪੀਆਈ ਦਾ ਜਦੋਂ ਟਿਕਣਾ ਦਿੱਤੇ ਸੀ ਸਰ ਜਿਵੇਂ ਦੋਨੇ ਪਿੰਡ ਦੇ ਰਹਿਣ ਵਾਲੇ ਆਪਸ ਵਿੱਚ ਕੋਈ ਗੱਲ ਜਾਰੀ ਹੈ ਪਿੰਡ ਦੇ ਪਿੰਡ ਦੇ ਰਹਣ ਪਿੰਡ ਦੇ ਰਹਣ ਵਾਲੇ ਇੱਕ ਦੂਜੇ ਨੂੰ ਮੈਸੇਜ ਜਾਂਦੇ ਨੇ ਸੰਪਰਕ ਕਿਵੇਂ ਆਈ ਜਿੱਦਾਂ ਕੋਣ ਜਿਹੜੇ ਤਾਂ ਪਿੰਡਾਂ ਦੇ ਰਹਿਣ ਵਾਲੇ ਆ ਤਾਂ ਪਿੰਡ 'ਚ ਇੱਕ ਦੂਜੇ ਨੂੰ ਜਾਣਦੇ ਹੈਗੇ ਜਿਹੜੇ ਦੂਸਰੇ ਹੈਗੇ ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੈਟਫਾਰਮ ਫੇਸਬੁੱਕ ਹੈਗਾ ਉਹਦੇ ਨਾਲ ਹੀ ਸੰਪਰਕ ਚਾਹੀਏ ਜਿਹੜਾ ਫਾਰਮ 'ਤੇ ਕੋਈ ਗੱਲ ਕਰ ਰਿਹਾ ਬੰਦਾ ਪੰਜਾਬ ਦਾ ਕਿੱਥੇ ਦਾ ਰਹਿੰਦਾ ਮੈਂ ਕਿਹਾ ਸੀ ਇਹ ਆਪਣਾ ਮਾਮਲਾ ਜਿੱਦਾਂ ਜੀ ਮੇਰੇ ਨਾਲ ਆਪਣੇ ਡੀਐਸਪੀ ਕਾਊਂਟਰ ਇੰਟੈਲੀਜੈਂਸ ਤੇ ਉਹਨਾਂ ਦੀ ਟੀਮ ਬੈਠੀ ਹੋਈ ਹੈ ਮਿਸਟਰ ਪ੍ਰਤਾਪ ਸਿੰਘ ਆਪਣੇ ਹੋਣੇ ਜ਼ਿਲ੍ਹੇ ਚ ਰੀਸੈਂਟਲੀ ਪੋਸਟਡ ਹੋਇਆ ਹੈ ਆਪਣੇ ਨਾ ਪਿਛਲੇ ਦਿਨੀ ਦੋ ਵਾਕਏ ਹੋਏ ਸੀ ਇੱਕ ਤੇ ਰਾਮਾ ਥਾਣੇ ਚ ਹੋਇਆ ਸੀ ਅ ਅਪਰਚਾ ਤੇ ਤੇ ਤ੍ਰਿਕ ਨੂੰ ਆਪਾਂ ਦਰਜ ਕੀਤਾ ਸੀ ਉਥੇ ਰਾਮੇ ਚ ਸੈਕਸ਼ਨ 1997 ਇੱਕ ਤੇ ਜਿਹੜਾ ਪੰਜਾਬ ਪ੍ਰੋਵਿੰਸਨ ਆਫ ਡੀਫਰਸਮੈਂਟ ਪ੍ਰੋਪਰਟੀ ਐਕਟ ਹੈਗਾ ਵਕੂਆ ਸੀ 19 ਤੇ 20 ਦੀ ਰਾਤ ਦਾ ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਉਂ ਹੀ ਪਤਾ ਲੱਗਾ ਤੁਰੰਤ ਐਫ ਆਈ ਆਰ ਦਰਜ ਕੀਤੀ ਉਹ ਤੇ ਸਕੂਲ ਦੇ ਮਾਨਾਂ ਵਾਲਾ ਪਿੰਡ ਜਿਹੜਾ ਹੈਗਾ ਉਹਦੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਹੀ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੀ ਦੇ ਵਿੱਚ। ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹਦੀ ਕੰਧ ਤੇ। ਟੂ ਬਿਗਨ ਵਿਦ ਦ ਦੋ ਮੇ ਜਿਹੜੇ ਪਰਚੇ ਅਗਿਆਤ ਬੰਦਿਆਂ ਤੇ ਹੀ ਦਰਜ ਹੋਏ ਸਨ ਫਿਰ ਉਦੋਂ ਤੋਂ ਹੀ ਸਾਡੀ ਐ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ ਕਿਉਂਕਿ ਹੇਟ ਉਤੇ ਦੋ ਹੋ ਗਏ ਸੀ ਤਾਂ ਇਹ ਫਿਰ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ ਸੀਰੀਅਸ ਮੈਟਰ ਸੀ ਸੋ ਉਹਦੇ ਜੀ ਸਾਨੂੰ ਕਾਮਯਾਬੀ ਮਿਲੀ